ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਬੀਡੀਪੀਓ ਦਫ਼ਤਰਾਂ ਵਿੱਚ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਹੈ। ਬੁੱਧਵਾਰ 2 ਅਕਤੂਬਰ ਨੂੰ ਛੁੱਟੀ ਹੋਣ ਦੇ ਬਾਵਜੂਦ ਬੀਡੀਪੀਓ ਦਫ਼ਤਰ ਖੁੱਲ੍ਹੇ ਰਹੇ। ਇਸੇ ਤਰ੍ਹਾਂ 2 ਅਕਤੂਬਰ ਨੂੰ ਛੁੱਟੀ ਹੋਣ ਦੇ ਬਾਵਜੂਦ ਬੀਡੀਪੀਓ ਦਫ਼ਤਰ Fazilka ਵੀ ਖੁੱਲ੍ਹਾ ਰਿਹਾ। ਇਸ ਦੌਰਾਨ ਐਨਓਸੀ ਲੈਣ ਲਈ ਆਉਣ ਵਾਲੇ ਲੋਕਾਂ ਦੀ ਭਾਰੀ ਭੀੜ ਦੇਖਣ ਨੂੰ ਮਿਲੀ। ਉਧਰ ਬੀਡੀਪੀਓ Fazilka ਨੇ ਦੱਸਿਆ ਕਿ 2 ਅਕਤੂਬਰ ਨੂੰ ਛੁੱਟੀ ਹੋਣ ਦੇ ਬਾਵਜੂਦ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਬੀਡੀਪੀਓ ਦਫ਼ਤਰ ਖੋਲ੍ਹਿਆ ਗਿਆ ਹੈ, ਤਾਂ ਜੋ ਕਿਸੇ ਵੀ ਵਿਅਕਤੀ ਨੂੰ ਐਨਓਸੀ ਲੈਣ ਜਾਂ ਕਿਸੇ ਹੋਰ ਕਾਗਜ਼ੀ ਕਾਰਵਾਈ ਲਈ ਕੋਈ ਦਿੱਕਤ ਪੇਸ਼ ਨਾ ਆਵੇ।
ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਬੀਡੀ ਦਫ਼ਤਰ ਵਿੱਚ ਕਾਫੀ ਰਸ਼ ਹੈ, ਜਾਂ ਆਪਾਂ ਇਹ ਕਹਿ ਸਕਦੇ ਹਾਂ ਐਨਓਸੀ ਕਰਕੇ ਕਾਫੀ ਲੋਕ ਪਰੇਸ਼ਾਨ ਨੇ। ਪਰ ਇਹਦੇ ਵਿੱਚ ਕੀ ਹੈ, ਪਰੇਸ਼ਾਨੀ ਦਾ ਹੋਣਾ ਵੀ ਚਾਹੀਦਾ ਹੈ, ਕਿਉਂਕਿ ਜਿਹੜੇ ਬੰਦਿਆਂ ਨੂੰ ਐਨਓਸੀ ਚਾਹੀਦੀ ਹੈ, ਸਰਕਾਰ ਦੀ ਹਦਾਇਤਾਂ ਮੁਤਾਬਕ ਆਪਾਂ ਨੂੰ ਸਾਰੀਆਂ ਪਾਲਿਸੀਆਂ, ਫਾਰਮੈਲਿਟੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਵੀ ਨੇ। ਤੇ ਲੇਕਿਨ ਮੈਂ ਇੱਕ ਚੀਜ਼ ਦੇਖੀ ਹੈ, ਸਾਡੇ ਮਾਈਂਡ 'ਚ ਇਹ ਚੀਜ਼ ਆਉਂਦੀ ਹੈ ਵੀ ਜੇ ਵੇਖੋ ਇੰਨਾ ਜੋ ਮੁਸੀਬਤਾਂ ਨਾਲ ਆਪਦੀਆਂ ਫਾਈਲਾਂ ਪੁੱਟ ਕਰ ਰਹੇ ਨੇ, ਤਾਂ ਆਪਾਂ ਨੂੰ ਚਾਹੀਦਾ ਇਹ ਚੀਜ਼ਾਂ ਇਮਾਨਦਾਰੀ ਨਾਲ ਕੰਮ ਕਰਨੇ। ਜਿਹੜੇ ਲੋਕਾਂ ਦੀਆਂ ਆਵਾਜ਼ਾਂ ਮੰਨ ਲਓ ਰਹਿੰਦੀਆਂ ਨੇ, ਕੰਮ ਰਹਿੰਦੇ ਨੇ, ਜਿਨ੍ਹਾਂ ਲੋਕਾਂ ਨੇ ਆਪਦੀ ਆਵਾਜ਼ ਉਠਾਈ ਹੈ ਵੀ ਸਾਡੇ ਪਿੰਡਾਂ ਦੇ ਵਿਕਾਸ ਨਹੀਂ ਹੋ ਰਿਹਾ, ਹੁਣ ਇਹ ਜੀ ਇੰਨੇ ਔਖੇ ਹੋ ਕੇ ਭਰ ਰਹੇ ਨੇ ਫਾਈਲਾਂ, ਤੇ ਇਹਨਾਂ ਨੂੰ ਵੀ ਚਾਹੀਦਾ ਹੈ ਆਪਦੇ ਜਿਹੜੇ ਕਹਿਣ ਮੁਤਾਬਿਕ ਆਪਦੇ ਕੰਮਾਂ ਤੇ ਕਾਰਾਂ ਤੇ ਸਾਰੇ ਪੂਰੇ ਭਰੋਸੇਯੋਗ ਉਤਰਨ, ਕੰਮ ਤੇ ਖਰੇ ਉਤਰਨ। ਦੂਸਰਾ ਨੰਬਰ ਇਹ ਵੀ ਅਜੇ ਤੱਕ ਕੋਈ ਇਹੋ ਜਿਹੀ ਲੜਾਈ ਝਗੜਾ ਜਾਂ ਕਿਸੇ ਤਰ੍ਹਾਂ ਦਾ ਸ਼ੋਰ ਸ਼ਰਾਬਾ ਨਹੀਂ ਹੋਇਆ। ਦਫ਼ਤਰਾਂ ਵਿੱਚ ਬਹੁਤ ਹੀ ਵਧੀਆ ਕੰਮ ਨਾਲ ਜਿਹੜੇ ਐਨਓਸੀ ਆ ਦਿੱਤੀ ਜਾ ਰਹੀਆਂ ਨੇ। ਇਹਦੇ ਕਰਕੇ ਤਾਂ ਕੋਈ ਨਾ ਹੀ ਬੇਈਮਾਨੀ ਹੈ, ਨਾ ਹੀ ਕੋਈ ਲੋਕ ਇਸ ਪਿੱਛੇ ਪਰੇਸ਼ਾਨ ਨੇ। ਹਾਂ, ਥੋੜ੍ਹਾ ਟਾਈਮ ਜ਼ਰੂਰ ਲੱਗ ਰਿਹਾ, ਕਿਉਂਕਿ ਸਰਕਾਰ ਦੀਆਂ ਥੋੜ੍ਹੀਆਂ ਜਿਹੀਆਂ ਇਲੈਕਸ਼ਨ ਵਿੱਚ ਜਲਦਬਾਜ਼ੀਆਂ ਟਾਈਮ ਕਹਿਣ ਕਰਕੇ ਸਾਰੇ ਅਫਸਰਾਂ ਕੋਲ ਬਹੁਤ ਹੀ ਸਮਾਂ ਘੱਟ ਸੀਗਾ। ਬਾਕੀ ਅਫਸਰਾਂ ਦੀ ਵੀ ਬੜੀ ਇਮਾਨਦਾਰੀ ਵਾਲੀ ਗੱਲ ਹੈ, ਉਹਨਾਂ ਨੇ ਛੁੱਟੀਆਂ ਵਿੱਚ ਵੀ ਪੂਰਾ ਲੋਕਾਂ ਨੂੰ ਕੋਆਪਰੇਟ ਕਰ ਰਹੇ ਨੇ, ਪੂਰਾ ਸਾਥ ਦੇ ਰਹੇ ਨੇ। ਸਖਤੀ ਹੁੰਦੀ ਹੈ, ਵੇਖੋ ਜੀ, ਜੇ ਮੰਨ ਲਓ ਆਪਾਂ ਡਿਸਿਪਲਨ ਨਹੀਂ ਕਰਾਂਗੇ ਤਾਂ ਸਰ ਅਨੁਸ਼ਾਸਨ ਦੇ ਹਿਸਾਬ ਨਾਲ ਤਾਂ ਵੇਖੋ ਸਖਤੀ ਕਰਨੀ ਪੈਂਦੀ ਹੈ ਜੀ। ਜੇ ਲੋਕ ਸਖਤੀ ਨਾ ਕਰਾਂਗੇ ਤਾਂ ਅਫਸਰ ਜਿਹੜੇ ਨੇ ਉਹ ਵਿਚਾਰੇ ਕਾਫੀ ਪਰੇਸ਼ਾਨ ਹੋਣਗੇ। ਬਹੁਤ ਵਧੀਆ ਇਹਨਾਂ ਨੇ ਸਾਰੇ ਕਿਹੜੇ ਸਿਕਿਉਰਿਟੀ ਲਗਾ ਰੱਖੀ ਹੈ, ਬਹੁਤ ਵਧੀਆ ਲੋਕਾਂ ਦੀ ਭਲਾਈ ਵਾਸਤੇ ਹੈ ਜੀ। ਉਹਨਾਂ ਨੇ ਕੋਈ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ ਗਾ। ਪੁਲਿਸ ਮੁਲਾਜ਼ਮ ਜਿਹੜੇ ਨੇ ਬਿਲਕੁਲ ਇਮਾਨਦਾਰੀ ਨਾਲ ਆਪਣੀ ਡਿਊਟੀ ਦੇ ਰਹੇ ਨੇ। ਅਸੀਂ ਬਹੁਤ ਇਹਨਾਂ ਦੇ ਖੁਸ਼ ਹਾਂ ਜੀ, ਬਹੁਤ ਵਧੀਆ ਨਾਲ ਸਰ ਸਾਨੂੰ ਕੋਆਪਰੇਟ ਕਰ ਰਹੇ ਨੇ। ਵੇਖੋ ਜੀ, ਇੰਨੇ ਲੋਕ ਖੜੇ ਨੇ ਆਪਣੇ ਸਾਹਮਣੇ, ਆਪਾਂ ਦੇਖ ਰਹੇ ਹਾਂ ਬੀਡੀ ਦਫ਼ਤਰ Fazilka ਵਿੱਚ। ਲੋਕਾਂ ਨੂੰ ਇਹ ਲੱਗਦਾ ਹੈ ਵੀ ਕਿਤੇ ਅਫਸਰ ਸਾਡੇ ਨਾਲ ਧੱਕਾ ਕਰ ਰਹੇ ਨੇ, ਪਰ ਛੁੱਟੀ ਦਾ ਮਤਲਬ ਇਹੀ ਹੈ ਨਾ, ਛੁੱਟੀ ਦੇ ਵਿੱਚ ਵੀ ਲੋਕਾਂ ਨੂੰ ਆਪਣੀਆਂ ਸੇਵਾਵਾਂ ਜਿਹੜੇ ਨੇ ਅਫਸਰ ਦੇ ਰਹੇ ਨੇ। ਇਹ ਚੀਜ਼ਾਂ ਤਾਂ ਅਸੀਂ ਚਾਹਣੇ ਇਮਾਨਦਾਰੀ ਇੱਥੇ ਆ ਕੇ ਬਿਲਕੁਲ ਉੱਭਰਦੀ ਹੈ ਵੀ ਅਫਸਰ ਨੇ ਆਪਦੇ ਜਿਹੜੀ ਹੈ ਛੁੱਟੀ ਨੂੰ ਨਹੀਂ ਦੇਖਿਆ, ਆਪਦੀ ਕਮਾਈ ਨੂੰ ਨਹੀਂ ਦੇਖਿਆ, ਉਹਨਾਂ ਨੇ ਲੋਕਾਂ ਨੂੰ ਦੇਖਿਆ। ਲੋਕਾਂ ਦੇ ਜਿਹੜਾ ਸਾਥ ਹੈ, ਮੈਂਬਰਾਂ ਪੰਚਾਂ ਦੇ ਜਿੰਨੀਆਂ ਫਾਈਲਾਂ ਭਰੀਆਂ ਜਾ ਰਹੀਆਂ ਨੇ, ਉਹਨਾਂ ਨੇ ਉਹਨਾਂ ਦੇ ਨਾਲ ਬਿਲਕੁਲ ਕੋਆਪਰੇਟ ਕਰਦੇ ਨੇ। ਹੁਣ ਪੰਚਾਂ ਤੇ ਸਰਪੰਚਾਂ ਦੀ ਵਾਰ ਹੈ ਜਿਹੜੀ ਇਹਨਾਂ ਨੇ ਹੁਣ ਆਪਦੇ ਸਬੂਤ ਦੇਣੇ ਨੇ, ਖਰੇ ਉਤਰਨਾ ਹੈ, ਕੋਈ ਗਲਤ ਕੰਮ ਨਾ ਕਰਨ। ਸਾਡਾ ਤਾਂ ਮੈਸੇਜ ਇਹੀ ਹੈ ਵੀ ਜਿਹੜੇ ਮੈਂਬਰ ਸਰਪੰਚ ਬਣਦੇ ਨੇ, ਪੰਚ ਬਣਦੇ ਨੇ, ਪੂਰੀ ਇਮਾਨਦਾਰੀ ਨਾਲ ਕੰਮ ਕਰਨ, ਦਿਲਦਾਰ ਨਾਲ ਕੰਮ ਕਰਨ, ਵਿਕਾਸ ਵਿੱਚ ਕੋਈ ਊਚ ਨੀਚ ਜਾਂ ਭੇਦਭਾਵ ਨਾ ਰੱਖਣ। ਪਾਰਟੀਆਂ ਬਾਜ਼ੀਆਂ ਵੇਖੋ ਸਰ 5 ਸਾਲ ਦੀਆਂ ਹੁੰਦੀਆਂ ਨੇ, ਪਰ ਆਪਾਂ ਸਦਾ ਰਹਿਣਾ ਹੁੰਦਾ ਪਿੰਡਾਂ ਵਿੱਚ, ਭਾਈਚਾਰੇ ਨਾਲ ਰਹਿਣਗੇ, ਬਹੁਤ ਵਧੀਆ ਮੈਸੇਜ ਆਏਗਾ। ਪੂਰਾ ਸਰ ਮਾਹੌਲ ਜਿਹੜਾ ਸ਼ਾਂਤਮਈ ਹੈ, ਕਈ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਨਹੀਂ, ਬਹੁਤ ਵਧੀਆ ਇੱਕ ਦੂਜੇ ਨਾਲ ਕੋਆਪਰੇਟ ਕਰ ਰਹੇ ਨੇ। ਲੋਕਾਂ ਨੂੰ ਜਿਹੜੀ ਸੁਵਿਧਾ, ਪਾਣੀ ਦੀ ਸੁਵਿਧਾ ਵੀ ਮਿਲ ਰਹੀ ਹੈ, ਹਵਾ ਦੀ ਵੀ ਸੁਵਿਧਾ ਮਿਲ ਰਹੀ ਹੈ ਤੇ ਸਰਕਾਰਾਂ ਇਹ ਵੀ ਕੋਸ਼ਿਸ਼ ਕਰਵਾ ਸਕਦੀਆਂ ਨੇ।
ਸਰ, ਇਹ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈਗਾ ਵੀ ਪੰਚਾਇਤੀ ਇਲੈਕਸ਼ਨ ਸ਼ੁਰੂ ਹੋਇਆ ਹੈ, ਉਹਨਾਂ ਦੇ ਲੋਕ ਨਾ NOC ਲੈਣ ਵਾਸਤੇ ਫਾਈਲਾਂ ਜਮ੍ਹਾਂ ਕਰਾਈਆਂ ਨੇ, NOC ਲੈਣ ਵਾਸਤੇ ਇਹ ਇੱਥੇ ਆਏ ਹੋਏ ਨੇ। NOC ਅੰਦਰੋਂ ਦਿੱਤੀ ਜਾਂਦੇ ਨੇ ਵੰਡ ਕੇ, ਮੁਲਾਜ਼ਮਾਂ ਦੀ ਡਿਊਟੀ ਲਾਈ ਹੋਈ ਨੇ। ਵੈਸੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਸਰਕਾਰੀ ਮੁਲਾਜ਼ਮ ਵੀ ਨਾਲ ਲਾਏ ਹੋਏ ਨੇ। ਕੁੱਲ ਮਿਲਾ ਕੇ ਉਵੇਂ ਸਾਈਨ ਹੋਈ ਜਾਂਦਾ ਹੈ ਨਾ। ਫਿਰ ਜੇ ਉਵੇਂ ਉਸ ਤਰ੍ਹਾਂ ਜਿਵੇਂ ਸਿਫਾਰਸ਼ਾਂ 'ਤੇ ਕੰਮ ਆ ਜਾਂਦਾ, ਫਿਰ ਉਹ ਬੰਦੇ ਕਰਵਾ ਜਾਂਦੇ ਨੇ ਸਾਈਨ, ਤੇ ਆਮ ਗਰੀਬ ਬੰਦਾ ਰਹਿ ਜਾਂਦਾ।
ਹੂੰ ਹੂੰ
ਇਸ ਵਾਸਤੇ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਕਿ ਹਰੇਕ ਬੰਦੇ ਨੂੰ ਖਲੋਣ ਦਾ ਅਧਿਕਾਰ ਹੈ, ਉਹਨਾਂ ਨੂੰ ਤੁਸੀਂ ਬਸ ਵੀ ਜਿਵੇਂ ਹੋਵੇ ਹਰੇਕ ਬੰਦੇ ਨੂੰ ਨੰਬਰ ਸਿਰ।
ਠੀਕ
ਤੇ ਇਹਨਾਂ ਨੇ ਇਹ ਕਹਿੰਦੇ ਆ ਵੀ ਜਿਹੜੇ ਮੰਨ ਲਓ ਖੜਨ ਨੂੰ ਤਾਂ ਚੱਲ ਹਰੇਕ ਬੰਦੇ ਨੂੰ ਅਧਿਕਾਰ ਹੈਗਾ, ਪਰ ਉਸ ਤੋਂ ਬਾਅਦ ਨਾ ਪਾਰਟੀ ਬਾਜੀ ਖਤਮ ਕਰਕੇ ਵੀ ਉਸ ਤੋਂ ਬਾਅਦ ਅੱਗੇ ਪਾਰਟੀ ਬਾਜੀ ਨੂੰ ਖਤਮ ਕਰਕੇ, ਜਿਵੇਂ ਕਿ ਤੁਸੀਂ ਕਹਿ ਲਓ ਵੀ ਜਿਵੇਂ ਕੋਈ ਪਾਰਟੀ ਬਾਜੀ ਬਣਾ ਲੈਂਦਾ, ਰੰਜਸ ਬਣ ਜਾਂਦੀ, ਵੀ ਰੰਜਸ ਨਾ ਬਣਾਵੇ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਨਸ਼ਾ ਪਿੰਡ ਦੇ ਵਿੱਚੋਂ ਖਤਮ ਕੀਤਾ ਜਾਵੇ। ਹਰੇਕ ਪਿੰਡ ਦੇ ਵਿੱਚ ਜਿਵੇਂ ਨਸ਼ਾ ਹੈਗਾ, ਨਸ਼ੇ ਨੂੰ ਖਤਮ ਕਰਕੇ ਉਸ ਤੋਂ ਬਾਅਦ ਬਾਕੀ ਵਿਕਾਸ ਦੀ ਗੱਲ ਹੈ, ਉਹ ਜਿੰਨੀ ਵੀ ਹੋ ਸਕਦੀ ਹੈ।
ਹੂੰ
ਅਸੀਂ ਇਹ ਗੱਲ ਕਹਿੰਦੇ ਸਰ ਵੀ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ। ਇਲੈਕਸ਼ਨ ਦੇ ਟਾਈਮ ਇਲੈਕਸ਼ਨ ਦਾ ਟਾਈਮ, ਉਸ ਤੋਂ ਬਾਅਦ ਹਰੇਕ ਬੰਦੇ ਨੂੰ ਕੰਮ ਮਿਲਣਾ ਚਾਹੀਦਾ ਹੈ। ਜੇ ਮਨਰੇਗੇ ਦਾ ਹੈਗਾ ਤਾਂ ਰੁਜ਼ਗਾਰ ਉਹਨੂੰ ਮਿਲਣਾ ਚਾਹੀਦਾ।
ਸਾਡੇ ਕੋਲ ਜੋ ਫਾਈਲਾਂ ਆ ਰਹੀਆਂ, ਅਸੀਂ ਨਾਲ ਨਾਲ ਉਹ ਕੱਢੀ ਜਾਂਦੇ ਹਾਂ।
ਅੱਛਾ, ਠੀਕ ਹੈ ਜੀ।
ਪੈਂਡਿੰਗ ਤਾਂ ਸਾਡੇ ਕੋਲ ਹੈ ਨਹੀਂ ਸੀ। ਕੱਲ੍ਹ ਹੀ ਆਈਆਂ ਸੀ ਫਾਈਲਾਂ, ਅੱਜ ਨਿਕਲ ਜਾਣਗੀਆਂ ਸਾਰੀਆਂ।
ਜਿਸ ਤਰ੍ਹਾਂ ਅੱਜ ਛੁੱਟੀ ਦਾ ਦਿਨ ਵੀ ਹੈਗਾ ਸੀ, ਛੁੱਟੀ ਵਾਲੇ ਦਿਨ ਵੀ ਕੰਮ ਜਾਰੀ ਹੈਗਾ ਜੀ?
ਵੀ ਉਹਨਾਂ ਨੂੰ ਫਾਈਲਾਂ ਜ਼ਿਆਦਾ ਆਉਣ ਕਰਕੇ ਵੀ ਰਸ਼ ਨਾ ਪਵੇ। ਕੱਲ੍ਹ ਵੀ ਜੋ ਅੱਜ ਫਾਈਲਾਂ ਆਉਣਗੀਆਂ ਜਾਂ ਕੱਲ੍ਹ ਆਉਣਗੀਆਂ, ਕੱਲ੍ਹ ਕਰਾਂਗੇ। ਅਸੀਂ 1700 ਦੇ ਕਰੀਬ ਫਾਈਲਾਂ ਕੱਢਤੀਆਂ, 1000 ਕੁ ਫਾਈਲਾਂ ਅੱਜ ਆਈਆਂ ਪਈਆਂ ਹਜੇ, ਉਹ ਵੀ ਨਿਕਾਲ ਕੱਢ ਦਿਆਂਗੇ ਸ਼ਾਮ ਤੱਕ। ਪਰੇਸ਼ਾਨੀ ਨਹੀਂ, ਪੈਂਡਿੰਗ ਹੀ ਹੈ ਨਹੀਂ ਸਾਡੇ ਕੋਲ, ਨਾਲ ਦੀ ਨਾਲ ਅਸੀਂ ਤੋਰੀ ਜਾਂਦੇ ਹਾਂ।